ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਨਾਲ ਹੀ ਪਿੰਡ ਹੈ ਜਿਹੜਾ ਵੀਰ ਜੀ ਹੁਣਾਂ ਦਾ, ਤੇ ਮਿੰਟੂ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਸੂਈ ਵਿਖਾਉਣੀ ਆ ਤੇ ਬਾਕੀ ਸਾਰੀਆਂ ਗੱਭਣਾਂ ਹੀ ਆ। ਗੱਭਣਾਂ ਆਪਣੀਆਂ ਇੱਥੇ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰ ਲਓ। ਨਹੀਂ ਆ ਸਕਦੇ ਤੇ ਵੀਡੀਓ ਕਾਲ ਤੇ ਚਵਾਈ ਕਰ ਲਓ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪ ਵੇਖ ਚਾਖ ਕੇ ਚੈੱਕ ਕਰਕੇ ਖੜਨੀਆਂ ਤੇ ਸਾਡੀ ਗੱਲ ਤੇ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ ਹਾਂਜੀ, ਵੇਖ ਗਿਆ ਵੀਰ ਜੀ।
ਵੇਖ ਗਿਆ ਉਦਣ ਵਾਲਾ ਮਾਲ ਫਿਰ? ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ।
ਹਾਂਜੀ, ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਸੰਤਾਲੀ ਤੇ ਉਨਾਨਵੇਂ ਤਿੰਨ ਪੱਚੀ।
ਠੀਕ ਆ, ਤੇ ਅੱਜ ਦੋ ਮੱਝਾਂ ਤੇ ਤਿੰਨ ਗਾਵਾਂ ਹਨਾ?
ਹਾਂਜੀ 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 ਵੀਰ ਜੀ।
ਪਹਿਲਾਂ ਮੱਝ ਤੋਂ ਸ਼ੁਰੂਆਤ ਕਰ ਲਈ। ਚੰਗੇ ਕੱਦ ਕਾਠ 'ਚ ਆ ਮੱਝ ਉਤਰੇ ਵਾਲੀ, ਗੱਭਣ ਆ ਜੀ।
ਹਾਂਜੀ,
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਵੀਰ ਜੀ ਇਹ ਤੇਰਾਂ ਚੌਦਾਂ ਕਿਲੋ ਕੱਢਦੀ ਆਰਾਮ ਨਾਲ।
ਅੱਛਾ, ਤੇਰਾਂ ਚੌਦਾਂ ਲੀਟਰ ਦੁੱਧ ਕੱਢ ਜੂ।
ਹਾਂਜੀ, ਬਾਕੀ ਦੁੱਧ ਆਪਣੀ ਸੇਵਾ ਦਾ ਤੁਹਾਨੂੰ ਪਤਾ, ਬਾਕੀ ਜਾਤ ਵਾਲੀ ਮਹੀਂ ਆ, ਕੱਦ ਵਜਨ ਤੇ ਵੇਖੋ ਕਿੰਨਾ ਮਹੀਂ ਦਾ।
ਹਾਂਜੀ ਹਾਂਜੀ, ਕੱਦ ਕਾਠ ਚੰਗਾ ਆ ਜਿਹੜਾ।
ਹਾਂਜੀ, ਥਣ ਥੁਣ ਵੇਖੋ ਲੱਗਾ ਮਹੀਂ ਨੂੰ।
ਥਣ ਇਹਦੇ ਕਰੀ ਦੇਖ ਸਕਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ, ਪਿੱਛੇ ਵੇਖੋ ਮੈਂ ਦੀਆਂ ਢਿੱਲਾਂ ਢੁੱਲਾਂ ਕਿੰਨੀਆਂ, ਕਿੰਨੀ ਤਿਆਰ ਹੋ ਕੇ ਪਛਾਣ ਨਿਕਲਣੀ ਵੇਖੋ।
ਕਿੰਨਾ ਕੁ ਟਾਈਮ ਅਜੇ ਲੈ ਜਾਊਗੀ ਇਹ?
ਟਾਈਮ ਸਾਨੂੰ ਤਾਂ ਦੱਸਿਆ ਵੀਹ ਕੁ ਦਿਨ, ਮਤਲਬ ਪਿਛਲੇ ਘਰ ਵਾਲਾ ਉਹ ਪੁੜੇ ਨੱਪਣ ਡਈ ਆ, ਉਹ ਪੰਜ ਚਾਰ ਦਿਨ ਵੀਰ ਵੱਧ ਮੰਨ ਕੇ ਮਤ ਚੱਲੇ।
ਅੱਛਾ, ਇਹ ਆ ਵੀ ਜਿਹੜੇ ਹਿਸਾਬ ਨਾਲ ਪਿੱਛੋਂ ਤੁਹਾਨੂੰ ਦੱਸਿਆ ਉਸ ਹਿਸਾਬ ਨਾਲ,
ਪਿੱਛੋਂ ਅਸੀਂ ਜਿਹੜੇ ਹਿਸਾਬ ਨਾਲ ਦੱਸਤਾ ਉਸ ਹਿਸਾਬ ਨਾਲ ਤੁਹਾਨੂੰ ਦੱਸਤਾ।
ਇਹ ਆ ਵੀ ਤੁਸੀਂ ਚੈੱਕ ਨਹੀਂ ਕਰਾਈ ਹਨਾ ਆਪ?
ਨਹੀਂ, ਚੈੱਕ ਨਹੀਂ ਕਰਾਈ, ਐਵੇਂ ਤੁਹਾਨੂੰ ਆਖੀਏ ਕਿਉਂ ਮੁੜ ਆ ਦੋ ਚਾਰ ਦਿਨ ਵੱਧ ਘੱਟ ਲੋਕ ਦੱਸ ਦਿੰਦੇ ਨੇ।
ਠੀਕ ਹੈ, ਤੇ ਇਹ ਆ ਵੀ ਦਿਨ ਵੱਧ ਘੱਟ ਵੀ ਹੋ ਸਕਦੇ ਤੁਹਾਡੇ। ਹਾਂਜੀ ਹਾਂਜੀ, ਤੋਰੋ ਫਿਰ ਇੱਕ ਵਾਰੀ।
ਹਾਂਜੀ, ਮਹੀਂ ਬੜੀ ਚੰਗੀ ਆ, ਕੱਦ ਕੁੱਦ ਵੇਖੋ ਕਿੰਨਾ ਮੈਂ ਦਾ।
ਕੱਦ ਕਾਠ ਪੱਖੋਂ ਚੰਗੀ ਆ, ਉਤਰਾ ਭਾਰੀ ਆ ਮੱਝ। ਬਾਕੀ ਜਿੱਦਣ ਤਿਆਰ ਹੋਈ ਥੱਲਿਓਂ ਚੰਗੀ ਭਰਨੀ ਆ। ਜਾਂ ਦੇਖ ਸਕਦੇ ਹਵਾਨੇ ਦਾ। ਬਾਕੀ ਜਿੰਨੇ ਚਿਰ ਨੂੰ ਇਹਨੇ ਸੂਣਾ, ਓਨੇ ਚਿਰ ਨੂੰ ਮੱਝਾਂ ਦਾ ਬਾਜ਼ਾਰ ਹੋਰ ਤੇਜ਼ ਹੋ ਜਾਣਾ।
ਹਾਂਜੀ ਹਾਂਜੀ ਵੀ ਆਹ ਤੁਹਾਨੂੰ ਪਤਾ ਮੱਝਾਂ ਦਾ ਹੁਣ ਵੀ ਬਹੁਤ ਜ਼ਿਆਦਾ।
ਠੀਕ ਹੈ, ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਵੇਖ ਲਓ, ਇਹੋ ਜੀ ਮੈਂ ਤਾਂ ਲੱਖ ਰੁਪਏ ਦੇ ਵਿੱਚ ਹੀ ਜਾਣਦੇ ਤੁਸੀਂ ਤੇ ਮੈਂ ਬੜੀ ਚੰਗੀ ਜੋ।
ਤੇ ਹੁਣ ਕਿੰਨੇ ਦੀ ਆ ਇਹ?
ਹੁਣ ਚਲੋ ਸਾਂਭ ਛੱਡ ਦਿੰਨੇ ਵਿੱਚੋਂ ਕੋਈ ਦਸ ਪੰਦਰਾਂ ਹਜ਼ਾਰ,
ਕਿੰਨੇ ਦੀ ਦੇ ਦੇਣੀ ਆ?
ਮੈਂ ਤਾਂ ਪਚਾਸੀ ਦੀ ਦੇ ਦਈਏ।
ਪਚਾਸੀ ਹਜ਼ਾਰ ਤੇ ਜ਼ਿਆਦਾ ਹੀ ਕਰੀ ਜਾਂਦੇ ਜੇ ਤੇ।
ਨਹੀਂ ਜ਼ਿਆਦਾ ਨਹੀਂ, ਮੈਂ ਦੇ ਹਿਸਾਬ ਨਾਲ ਪੈਸੇ ਮੰਗਣ ਡਿਆ ਜੋ। ਤੀਜਾ ਸੂਆ ਮੈਂ ਆ, ਹੁਣ ਤੇਰਾਂ ਚੌਦਾਂ ਕਿਲੋ ਵਾਲੀ ਮੈਂ ਲੱਖੋਂ ਬਾਹਰ ਕੱਢ ਕੇ ਲੋਕ ਵੇਚਣ ਡਏ ਜੋ।
ਉਹ ਤੇ ਚਲੋ ਗੱਲ ਤੁਹਾਡੀ ਸਹੀ ਆ, ਜੇ ਦਿਨ ਵੀ ਖੜਦੀ ਜੇ,
ਹਾਂਜੀ ਹਾਂਜੀ, ਬਾਕੀ ਕਿਸੇ ਬੰਨੇ ਕੋਈ ਕਮੀ ਵੀ ਨਹੀਂ ਨਾ ਹੈਗੀ। ਵੇਖੋ ਥਾਂ ਥਾਂ ਚੱਡੇ ਸੋਹਣੀ ਆ, ਵੇਖੋ ਸਿੰਘ ਸੁੰਗ ਸੋਹਣਾ।
ਅਜੇ ਮਹੀਨਾ ਸਾਂਭਣੀ ਵੀ ਆ ਕਿਸੇ ਨੇ।
ਚਲੋ ਮਹੀਨਾ ਤੇ ਨਹੀਂ ਖੜਦੀ,
ਕਿੰਨੇ ਦੀ ਦਈਏ ਫਿਰ?
ਹੂੰ ਮੈਂ ਤੇ ਪੈਸੇ ਜਾਇਜ਼ ਮੰਗੇ ਨੇ ਤੇ।
ਕਰ ਨਹੀਂ ਨਹੀਂ, ਜੇ ਅੱਜ ਹੀ ਗੱਲ ਕਰੀਏ ਕਿੰਨੇ ਦੀ ਦੇਣੀ ਹੈ?
ਨਹੀਂ ਬੜੀ ਚੰਗੀ ਜੋ ਤੇ ਅੱਸੀ ਪੂਰੇ ਦੀ ਦੇ ਦਈਏ।
ਅੱਸੀ ਪੂਰੇ ਦੀ ਨਾ ਦਈਏ।
ਮੈਂ ਵੇਖੋ ਸਹੀ ਕਿੱਦਾਂ ਦੀ ਆ, ਤੁਸੀਂ ਇਕੱਲੇ ਪੈਸੇ ਨਾ ਵੇਖੋ, ਚੀਜ਼ ਵੀ ਗਾੜੀ ਵੇਖੋ ਨਾ।
ਗੱਲ ਤੇ ਤੁਹਾਡੇ ਮੱਝ ਨਹੀਂ, ਮੱਝ ਤੇ ਚਲੋ ਚੰਗੀ ਇਹ ਨਹੀਂ ਅਸੀਂ
ਆ ਦੀ ਚੀਜ਼ ਵੇਖੀਏ, ਸਾਰੀਆਂ ਗਰਮੀਆਂ ਦੁੱਧ ਦੇਣਾ ਇਹਨੇ।
ਜੇ ਅੱਜ ਹੀ ਗੱਲ
ਹੁਣ ਸੱਤ ਛੇ ਸੱਤ ਕਿਲੋ ਵਾਲੀ ਮੈਂ ਸੱਠ ਹਜ਼ਾਰ ਦੀ ਆਉਣ ਡਈ ਆ ਤੇ
ਕਰ ਦੋ, ਆਪ ਹੀ ਕਰ ਦੋ ਮਾਨਤਾਨ।
ਮੈਂ ਤਾਂ ਨਾ ਕਰਾਓ, ਪਝੱਤਰ ਪੂਰੇ ਦੀ ਹੋ ਜਾਏਗੀ।
ਨਹੀਂ ਕਰ ਦੋ, ਕਰ ਦੋ।
ਹਾਂ ਨਾ?
ਹਾਂ ਨਾ ਪਝੱਤਰ ਪੂਰੇ ਦੀ।
ਹਾਂਜੀ, ਮੈਂ ਵੇਖੋ ਗੱਡੀ ਚੰਗੀ। ਹਾਂਜੀ,
ਹਾਂ ਨਾ ਫਿਰ ਜੇ ਕਰਨੀ ਆ ਨਾ ਇੱਕੋ ਗੱਲ ਕਰਦੀ ਆ ਫਿਰ।
ਨਾ ਹੁਣ ਨਾ ਕਰਿਓ ਕੋਈ ਗੱਲ, ਮੰਨੋ ਗੱਲ ਮੇਰੀ, ਪਝੱਤਰ ਪੂਰੇ ਦੀ ਜੋ।
ਨਹੀਂ ਨਹੀਂ, ਪੂਰੇ ਸੱਤਰ ਦੀ, ਪੂਰੇ ਪੂਰੇ ਸੱਤਰ ਦੀ।
ਲੈ ਤੁਸੀਂ ਪੰਜ ਪੰਜ ਹਜ਼ਾਰ ਡਾ ਦਿੰਦੇ ਜੋ ਤੇ
ਕੁਛ ਨਹੀਂ ਹੁੰਦਾ, ਪੰਜ ਪੰਜ ਹਜ਼ਾਰ ਤੁਹਾਡੇ ਕੋਲ ਡਾ ਦਈਦਾ ਆਣ ਕੇ।
ਨਹੀਂ ਮਿਲਦੀਆਂ ਨਹੀਂ ਬਾਹਰੋਂ ਨਾ, ਫਿਰ ਮਾਲ ਮਿਲਦਾ ਨਹੀਂ ਤੁਹਾਨੂੰ ਪਤਾ ਤੇ।
ਠੀਕ ਆ, ਕੋਈ ਗੱਲ ਨਹੀਂ, ਅੱਜ ਮਿਲ ਗਈ ਆ, ਅੱਜ ਦੇ ਦਿਓ ਪੂਰੇ ਸੱਤਰ ਦੀ, ਜੈਸ ਨੋ ਕਰ ਦਿਓ
ਹਾਂ, ਮੈਂ ਮੈਂ ਬੜੀ ਚੰਗੀ ਤੇ ਬਹੱਤਰ ਦੀ ਦੇ ਦਾਂਗੇ।
ਪੂਰੇ ਸੱਤਰ ਦੀ, ਜਾਣ ਦਾ ਕੁਛ ਨਹੀਂ।
ਮੰਨੋ ਗੱਲ, ਮੈਂ ਆਖਣੇ ਆ।
ਨਹੀਂ ਪੂਰੀ, ਮੈਂ ਕਿਹਾ ਤੁਸੀਂ ਮੰਨੋ ਗੱਲ, ਪੂਰੇ ਸੱਤਰ ਦੀ।
ਚਲੋ ਕੋਈ ਗੱਲ।
ਠੀਕ। ਤੇ ਆਹ ਥੋੜਾ ਛੋਟਾ ਸਾਈਜ਼ ਆ ਗਿਆ ਜਿਹੜਾ, ਇਹ ਕਿੰਨੇ ਕੁ ਦੁੱਧ?
ਹਾਂਜੀ, ਇਹ ਵੀ ਮੈਂ ਅੱਠ ਨੌ ਕਿਲੋ ਆਰਾਮ ਨਾਲ ਦੇਣ ਵਾਲੀ ਹੈ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਹੋਰ ਪੁੱਤੇ?
ਅੱਠ ਨੌ ਕਿੱਲੋ ਦੇ ਲਾਗੇ ਬੰਨੇ ਵੀ ਦੁੱਧ ਕਹਿੰਦੇ ਕਿ ਕੱਢੀ ਜਾਊਗੀ।
ਹੈਲੋ, ਹਾਂਜੀ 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 ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਬਾਕੀ ਅਜੇ ਤਿਆਰ ਹੋਣੀ ਹੈ ਇਹ ਵੀ ਥੱਲਿਓਂ।
ਹਾਂਜੀ, ਠੀਕ ਠਾਕ ਜੀ, ਤੁਸੀਂ ਸੁਣਾਓ? ਹੋਰ? ਹਾਂ, ਘਰ ਆ। ਹਾਂ ਠੀਕ ਆ, ਹਾਂ ਠੀਕ, ਤੁਸੀਂ ਸੁਣਾਓ? ਮੈਂ ਨਾ ਤੁਹਾਨੂੰ ਦਸਾਂ ਪੰਦਰਾਂ ਮਿੰਟਾਂ ਨੂੰ ਇੱਧਰੋਂ ਲਾਉਣਾ ਫੋਨ।
ਆਹ ਹਵਾਨਾ ਵੀ ਇਹਦਾ ਦੇਖ ਸਕਦੇ, ਚੰਗੀ ਭਰੂਗੀ ਇਹ ਵੀ ਅਜੇ ਸੂਣ ਤੱਕ।
ਕੋਈ ਨਹੀਂ, ਮੈਂ ਮੈਂ ਨਾ ਤੁਹਾਨੂੰ ਵੀਡੀਓ ਪਾਉਣਾ ਵਾ ਇੱਥੋਂ ਦਸਾਂ ਕੁ ਮਿੰਟ।
ਇਹਦਾ ਮੁੱਲ ਵੀਰ ਜੀ ਫਿਰ
ਇਹ ਵੇਖ ਲਓ, ਦੇ ਦਈਏ ਪੰਜਾਹ ਹਜ਼ਾਰ ਦੀ।
ਪੰਜਾਹ 'ਚ ਕੋਈ ਛੋਟ ਕਰ ਦਿਓ।
ਮਹੀਂ ਬੜੀ ਚੰਗੀ ਜੋ, ਵੇਖੋ ਪਤਲੀ ਚਮੜੀ ਦੀ ਮਹੀਂ ਹੈ,
ਕਿੰਨੇ ਦੀ ਦੇਣੀ ਜੈਸ ਨੋ?
ਬਾਕੀ ਸਿਰ ਮੂੰਹ ਦੀ ਵੀ ਸੋਹਣੀ, ਤੀਜਾ ਸੂਆ ਮਹੀਂ ਹੈ।
ਠੀਕ ਆ,
ਦੋ ਹਜ਼ਾਰ ਛਡਾ ਲਓ ਵਿੱਚੋਂ ਅਠਤਾਲੀ ਦੀ।
ਦੋ ਨਾ ਛੱਡੀਏ, ਪੰਜ ਪੂਰਾ ਛੱਡੀਏ ਇਹਦਾ ਵੀ, ਇਹਦਾ ਪੂਰਾ ਪੰਜਾਹ 'ਚ ਪੰਜ ਛੱਡੀਏ, ਪੂਰੇ ਪੰਤਾਲੀ ਹਜ਼ਾਰ ਦੀ ਇਹ ਵੀ ਦੇ ਦਈਏ।
ਹਾਂ, ਪੰਜ ਪੰਜ ਹਜ਼ਾਰ ਨਾ ਛਡਾਇਆ ਕਰੋ। ਚਲੋ ਮਿਲਦਾ ਨਹੀਂ ਜੇ ਬਾਹਰੋਂ ਮਾਲ ਹੁਣ,
ਠੀਕ ਹੈ, ਮਿੰਟੂ ਭਾਜੀ ਕੋਲ ਮਿਲ ਜਾਂਦੀਆਂ ਵਾ।
ਖਿੱਚ ਬੜੀ ਜੇ।
ਆਹ ਦੇਖ ਸਕਦੇ ਜੀ।
ਚਲੋ ਕੋਈ ਨਹੀਂ, ਜੇ ਤਿਆਰ
ਤੇ ਹੁਣ ਗਾਵਾਂ ਤੁਹਾਨੂੰ ਦਿਖਾਈਏ। ਆ ਤੋਰ ਦੋ ਆ ਵੀ ਗਾਂ।
ਤੋਰ ਪੁੱਤ।
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਇਹ ਵੀਰ ਜੀ ਵੀਹ ਪਲੱਸ ਵਾਲੀ ਜੋ।
ਅੱਛਾ
ਹਾਂਜੀ, ਬਾਕੀ ਗੱਭਣਾ ਦੁੱਧ ਆਪਣੀ ਸੇਵਾ ਦਾ।
ਠੀਕ ਆ, ਅੰਦਾਜ਼ਾ ਹੀ ਆ ਹਨਾ ਦੁੱਧ ਦਾ।
ਹਾਂਜੀ ਹਾਂਜੀ ਹਾਂਜੀ, ਵੀਹ ਕਿਲੋ ਆਰਾਮ ਨਾਲ ਭਰਨ ਵਾਲੀ। ਬਾਕੀ ਵੀਰ ਸਿਆਣੇ ਨੇ ਸਾਰੇ, ਉਹਨਾਂ ਨੂੰ ਪਤਾ ਹੀ ਕਿੰਨੇ ਵਾਲਾ ਮਾਲ ਆ ਇਹ, ਕਿੰਨਾ ਦੁੱਧ ਭਰ ਜੂ।
ਹਾਂਜੀ ਹਾਂਜੀ। ਬਾਕੀ ਸੋਹਣੇ ਰੰਗ ਰੂਪ ਦੀ ਆ, ਥੱਲਿਆਂ ਵੀ ਜੇ ਚੰਗੀ ਭਰਨ ਦੀ ਆ, ਜੇ ਦੇਣੀ ਨੇ ਲੈ ਜਾਣੀ ਆ।
ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਆ।
ਅਜੇ ਸ਼ਹਿਦ ਦਾ ਰਪੀਜੀ ਹੋਣ ਡਿਆ ਇਹਦਾ ਪੂਰਾ ਐ ਗਾੜਾ ਸ਼ਹਿਦ।
ਠੀਕ ਹੈ।
ਅਜੇ ਦਸ ਬਾਰਾਂ ਦਿਨ ਨਹੀਂ ਵੈੜ ਸੁੰਦੀ।
ਤੇ ਇਹਦਾ ਮੁੱਲ ਫਿਰ?
ਵੇਖੋ ਕਿੰਨੀ ਕਿੰਨੀ ਪਛਾਣ ਨਿਕਲਣੀ ਮੇਰੇ। ਦੇਖੋ, ਹਾਂ, ਅਜੇ ਦਸ ਬਾਰਾਂ ਦਿਨ ਨਹੀਂ ਸੁੰਦੀ ਵੈੜ।
ਅਜੇ ਢਿੱਲਾ ਢੁੱਲਾ ਆਪਾਂ ਦੇਖ ਸਕਦੇ ਚੰਗੀ ਆ। ਇਹ ਕਿੰਨੇ ਦੀ ਦੇ ਦੇਣੀ ਆ?
ਦੇਖ ਲਓ, ਮੈਂ ਤਾਂ ਨਾਲ ਸੱਠ ਦੀ ਦਈਏ,
ਸੱਠ ਚੋਂ ਕਰੀਏ ਕੋਈ ਮਾਨਤਾਨ?
ਚਲੋ ਦੋ ਹਜ਼ਾਰ ਛੱਡ ਦਈਏ।
ਦੋ ਦੂ ਨਾ ਛੱਡੋ, ਤੁਹਾਨੂੰ ਪਤਾ ਹੀ ਹੈ ਕਿੰਨੇ ਛੱਡਨੇ ਆ।
ਹਾਂ, ਚਲ ਪੂਰੇ ਪਚਵੰਜਾ ਦੇ ਦਾਂਗੇ। ਵੈੜ ਬੜੀ ਚੰਗੀ ਜੋ।
ਠੀਕ ਆ।
ਹਾਂ, ਬਾਕੀ ਵੇਖੋ ਫਰੰਟ ਕਿੰਨਾ ਚੰਗਾ ਵੈੜ ਦਾ।
ਤੇ ਪੰਜ ਹਜ਼ਾਰ ਸਾਡੇ ਵੱਲੋਂ ਵੀ ਛੱਡ ਦਿਓ, ਪੂਰੇ ਪੰਜਾਹ ਦੀ, ਪੂਰੇ ਪੰਜਾਹ ਦੀ ਜਾਣ ਦਾ ਕੁਛ ਨਹੀਂ ਹੁੰਦਾ।
ਪੰਜ ਪੰਜ ਹਜ਼ਾਰ ਨਾ ਲਾਇਆ ਕਰੋ। ਨਹੀਂ, ਚਲੋ ਬਵੰਜਾ ਦੀ ਦੇ ਦਾਂਗੇ।
ਨਹੀਂ, ਪੂਰੇ ਪੰਜਾਹ ਦੀ।
ਮੰਨੋ ਗੱਲ, ਨਹੀਂ ਪਿੱਛੋਂ ਮਾਲ ਮਿਲਦਾ। ਤੁਸੀਂ ਸਾਡੇ ਨਾਲ ਇੱਥੇ ਜਾਣ ਆਣ ਕੇ ਕਰਦੇ ਜੋ ਇਸ ਤਰ੍ਹਾਂ ਮੁੜ ਕੇ ਹੈਂ।
ਉਹ ਤੇ ਚਲੋ ਚਲੋ ਤੁਹਾਡੇ ਨਾਲ ਚੱਲ ਜਾਂਦਾ ਆ,
ਮੁੜ ਕੇ ਜੇ ਵੀਰਾਂ ਨੇ ਜਿੰਨਾ ਮਾਲ ਖਰੀਦਣਾ ਉਹ ਵੀ ਆ ਜਾਂਦੇ, ਹਜ਼ਾਰ ਹਜ਼ਾਰ ਹੋਰ ਘਟਾਓ।
ਕੁਛ ਨਹੀਂ ਹੁੰਦਾ ਹੁਣ ਤੇ ਪੂਰੇ ਪੰਜਾਹ ਦੀ ਜੈਸ ਨੂੰ ਕਰੋ ਤੁਸੀਂ।
ਚਲੋ ਕੋਈ ਨਹੀਂ,
ਠੀਕ ਹੈ। ਤੇ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ, ਚੰਗੇ ਗੈਪ ਤੇ ਆ ਥਣ। ਬਾਕੀ ਮਿਲਕ ਵੇਨ ਵੀ ਦੇਖ ਸਕਦੇ ਜੀ। ਆ ਚਿਹਰਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ।
ਬਹੁਤ ਚੰਗੀ ਵੈੜ ਹੈ ਜੀ।
ਤੇ ਹੁਣ ਆ ਜਰਸੀ ਜੇ ਆ ਜਿਹੜੀ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਜਰਸੀ ਜੋ ਵੀ ਇਹ ਵੀ ਜੀ ਅਠਾਰਾਂ ਵੀਹ ਕਿਲੋ ਦੁੱਧ ਕੱਢੂ ਜਰਸੀ, ਵੱਡੀ ਜਰਸੀ ਜੋ।
ਤੋਰ ਦੋ ਫਿਰ ਇਹਨੂੰ।
ਵੇਖੋ, ਇਹ ਵੀ ਅਜੇ ਹਫਤਾ ਨਹੀਂ ਵੱਛੀ ਸੁੰਦੀ। ਵੇਖੋ ਕਿੰਨੀ ਕਿੰਨੀ ਪਛਾਣ ਨਿਕਲਣੀ, ਉਨੀ ਗਾਂ ਨੂੰ ਉਨੀ ਪਛਾਣ।
ਠੀਕ ਹੈ, ਇਹ ਵੀ ਭਰਨੀ ਆ ਅਜੇ ਚੰਗੀ।
ਵੇਖੋ,
ਠੀਕ ਹੈ, ਅੱਜ ਲੈ ਆਓ ਜੀ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਠੀਕ ਆ, ਚੰਗਾ ਕੱਦ ਕਾਠ ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ। ਬਾਕੀ ਥੱਲੇ ਇਹ ਵੀ ਚੰਗੀ ਭਰਨ ਦੀ ਹੈ। ਥਣ ਇਹਦੇ ਕੋਲ ਵੀ ਚੰਗਾ ਲੱਗਾ, ਦੂਰ ਦੂਰ ਥਣ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੇਖ ਲਓ, ਵੈੜ ਤੇ ਮੁੱਲ ਤੇ ਸੱਠ ਹਜ਼ਾਰ ਕਰਾਉਂਦੀ ਜਿੱਦਾਂ ਦੀ ਵੈੜ ਆ ਤੇ।
ਅੱਛਾ,
ਹਾਂ, ਵੈੜ ਬੜੀ ਚੰਗੀ। ਵੇਖੋ ਥੱਲੇ ਮਾਰੋ ਕੈਮਰਾ, ਕੀ ਥੱਲੇ ਬਹੁਤ ਸਫਾਈ ਥੱਲੇ ਦੀ ਵੇਖੋ ਤੇ।
ਬਾਕੀ ਥਣ ਇਹਦੇ ਕੋਲ ਵੀ ਚੰਗੇ ਗੈਪ ਤੇ ਦੂਰ ਦੂਰ ਆ।
ਹਾਂਜੀ, ਵੇਖੋ,
ਕਿੰਨੇ ਦੀ ਦੇਣੀ ਜੈਸ ਨੋ ਕਰੀਏ ਇਹ ਵੀ? ਤੇ
ਪਚਵੰਜਾ ਦੀ ਦੇ ਦਾਂਗੇ ਵੀਰ ਜੀ।
ਪਚਵੰਜਾ ਦੀ ਦੇਣੀ ਆ ਕਿ ਕਰਨਾ ਕੋਈ ਮਾਨਤਾਨ ਵਿੱਚ?
ਹਾਂ, ਦੂਜੇ ਸੂਏ ਵੱਛੀ ਸੋਹਣੀ ਆ, ਬੜੀ ਚੰਗੀ ਵੱਛੀ ਜੋ। ਨਹੀਂ ਠੀਕ ਜੋ, ਹੁਣ ਮੰਨੋ ਗੱਲ ਮੇਰੀ, ਵੈੜ ਬੜੀ ਚੰਗੀ ਆ।
ਇੱਕੋ ਗੱਲ ਕਰਦੀ ਆ ਫਿਰ,
ਕੋਈ ਸਾਨੂੰ ਵੀ ਚਾਹ ਪਾਣੀ ਬਣਾਉਣ ਦਿਆ ਕਰੋ।
ਕੋਈ ਗੱਲ ਨਹੀਂ, ਸਾਰੀਆਂ ਚ ਬਣਾ ਹੀ ਲੈਣਾ ਤੁਸੀਂ ਚਾਹ ਪਾਣੀ।
ਵੱਛੀ ਵੇਖੋ, ਆ ਮਾਰੋ ਮਾੜਾ ਥੱਲੇ ਕੈਮਰਾ, ਵੇਖੋ ਵੇਖੋ ਵੱਛੀ ਕਿਹੜੀ ਕਿਹੜੀ ਦੂਰ ਥਣ ਲੱਗਾ ਵੱਛੀ ਨੂੰ।
ਇੱਕ ਮੈਨੂੰ ਵੇਖੋ ਕਿੰਨੀ ਚੰਗੀ ਲੱਗੀ ਹੈ।
ਜੈਸ ਨੋ ਕਰ ਦਈਏ ਫਿਰ? ਬਿਲਕੁਲ ਬਿਲਕੁਲ ਜੈਸ ਨੋ ਕਰ ਦਈਏ ਫਿਰ, ਇੱਕੋ ਗੱਲ ਕਰ ਦਿੰਦੇ ਆ ਫਿਰ, ਕੋਈ ਵੀਰ ਨਾਰਾਜ਼ ਨਾ ਹੋਊਗਾ।
ਹਾਂਜੀ, ਨਹੀਂ ਠੀਕ ਜੀ, ਹੁਣ ਮੰਨੋ ਮੇਰੀ ਗੱਲ। ਉਹ ਨਹੀਂ ਮੈਂ
ਪੰਜਾਹ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ, ਭਾਵੇਂ ਕੋਈ ਜਰਸੀ ਲੈ ਜੇ ਤੇ ਭਾਵੇਂ ਕੋਈ ਐਚ ਐਫ ਲੈ ਜੇ, ਜਿਹੜੀ ਕਿਸੇ ਨੂੰ ਮਰਜ਼ੀ ਚੰਗੀ ਲੱਗੂਗੀ।
ਚਲੋ ਠੀਕ, ਕੋਈ ਗੱਲ ਨਹੀਂ।
ਠੀਕ ਹੈ। ਤੇ ਆਹ ਵੀ ਗਾਂ ਇੱਕ ਤੁਹਾਨੂੰ ਦਿਖਾਉਣੀ ਹੈ, ਚੰਗੇ ਕੱਦ ਕਾਠ 'ਚ, ਇਹ ਸੂਈ ਸਵਾਈ ਆ।
ਸੂਈ ਜੋ। ਹਾਂਜੀ,
ਤੇ ਆਹ ਥਣ ਵੀ ਦੇਖ ਸਕਦੇ ਜੇ, ਉਹ ਥੋੜਾ ਵਿੱਚ ਟੱਕ ਜਿਹਾ ਲੱਗਾ ਜੇ,
ਉਹ ਵੱਛੀ ਨੇ ਮਾੜਾ ਜਿਹਾ ਨਾ ਉਹ ਦੰਦ ਜਿਹਾ ਮਾਰਤਾ ਜੇ।
ਦੰਦ ਦੁੰਦ ਕਈ ਵਾਰੀ ਬੱਚਾ ਮਾਰ ਦਿੰਦਾ ਆ।
ਹਾਂਜੀ,
ਤੇ ਆਹ ਵੱਛੀ ਜੀ ਇਹਦੇ ਮਗਰ। ਕਿੰਨਾ ਜੇ ਵੀਰ ਜੀ ਦੁੱਧ ਇਹਦੇ ਕੋਲ
ਦੁੱਧ ਵੀ ਜੀ ਇਹਦੇ ਕੋਲ ਚੌਦਾਂ ਕਿਲੋ ਆ ਤਿਆਰ ਜਿਹੜਾ ਹੁਣ ਮੌਕੇ ਤੇ।
ਤਿਆਰ ਜਿਹੜਾ ਮੌਕੇ ਤੇ?
ਇਹਦੇ ਗਾਂ ਹੁਣ ਸਟਾਲਾ ਨਹੀਂ ਹੈਗਾ, ਗਾਂ ਅਠਾਰਾਂ ਵੀਹ ਕਿਲੋ ਤੇ ਜਾਣਾ ਆਰਾਮ ਨਾਲ।
ਅੱਛਾ
ਤੀਜਾ ਸੂਆ ਸੂਈ ਜੋ।
ਅੱਛਾ
ਹਾਂਜੀ, ਪਿਛਲੇ ਸੂਏ ਸਾਡੇ ਕੋਲ ਗਈ ਵੈੜ, ਬਾਈ ਕਿਲੋ ਦੁੱਧ ਹੀ ਵੱਛੀ ਕੋਲ।
ਅੱਛਾ ਅੱਛਾ,
ਹਾਂਜੀ, ਅਠਵੰਜਾ ਹਜ਼ਾਰ ਦੀ ਉਹ ਦਿੱਤੀ ਵੀ ਇਹਨਾਂ ਨੂੰ।
ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਹਰ ਆ ਗਈ ਬਸ ਸਟਾਲੇ ਦੀ ਤੇ ਦੇਖੋ ਵੈੜ ਵੇਖੋ ਫਿਰ ਵੀਹ ਕਿਲੋ ਤੇ ਆਰਾਮ ਨਾਲ ਚੱਲ ਜਾਣਾ ਵੈੜ ਨੇ।
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਇਹਦਾ ਚੰਗਾ ਆ। ਦੁੱਧ ਹੁਣ ਚੌਦਾਂ ਕਿੱਲੋ ਕਹਿੰਦੇ ਵੀ ਮੌਕੇ ਤੇ ਹੈਗਾ। ਬਾਕੀ ਸੂਈ ਸਵਾਈ ਆ ਇਹਦੀ, ਤੁਸੀਂ ਆਪਣੀ ਦੋ ਟਾਈਮ ਚਵਾਈ ਆਪ ਕਰਕੇ ਖੜਨੀ ਆ ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜਨੀਆਂ। ਸਾਹ ਵਾਲੀਆਂ ਚੀਜ਼ਾਂ ਵਾ, ਇੱਥੇ ਵੇਖ ਚਾਹ ਕੇ ਤਸੱਲੀ ਕਰਕੇ ਖੜਿਆ ਕਰੋ। ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਵੇਖ ਲਓ, ਦੇ ਦਈਏ ਪੰਜਾਹ ਹਜ਼ਾਰ ਦੀ ਵੈੜ ਹੈ।
ਕਰ ਦੋ ਕੋਈ ਥੋੜਾ ਬਹੁਤਾ ਮਾਨਤਾ ਨਾ।
ਵੈੜ ਨੇ ਚੱਲ ਜਾਣਾ ਆਪਣੇ ਟਿਕਾਣੇ, ਅਠਾਰਾਂ ਵੀਹ ਕਿਲੋ ਤੇ ਚੱਲ ਜਾਣਾ ਆਰਾਮ ਨਾਲ ਹੀ।
ਹਾਂਜੀ, ਉਹ ਤੇ ਚਲੋ
ਹਾਂਜੀ,
ਥੋੜਾ ਬਹੁਤਾ ਕਰ ਦਈਏ, ਜ਼ਿਆਦਾ ਨਹੀਂ,
ਤਾਂ ਦੋ ਹਜ਼ਾਰ ਛਡਾ ਲਓ ਫਿਰ, ਹੋਰ ਕੀ ਹੈ।
ਦੋ ਨਾ ਛੱਡੋ ਫਿਰ, ਸਾਰੀਆਂ ਚੋਂ ਪੰਜ ਛੱਡੇ ਚੋਂ ਵੀ ਪੰਜ ਹੀ ਜਾਣ ਦੋ ਫਿਰ,
ਉਹ ਨਹੀਂ, ਪੰਜ ਪੰਜ ਹਜ਼ਾਰ ਨਾਲ ਛਡਾਇਆ ਕਰੋ, ਵੈੜ ਵੇਖੋ ਗੱਡੀ ਆ।
ਕੁਛ ਨਹੀਂ ਹੁੰਦਾ, ਜਾਣ ਦੋ ਪੰਤਾਲੀ ਹਜ਼ਾਰ ਦੀ।
ਚਲੋ ਠੀਕ ਜੇ, ਕੋਈ ਗੱਲ ਨਹੀਂ, ਬਸ ਠੀਕ ਹੈ।
ਤੇ ਹੋਰ ਕੁਛ ਕਹਿਣਾ ਫਿਰ?
ਬਾਕੀ ਜਿਹੜੀਆਂ ਗੱਭਣਾਂ ਆਪਣੀਆਂ ਵੀਰ ਜਿਹੜਾ ਕੋਈ ਆਉਣਾ ਉਹਨੇ ਪਾਸ ਕਰਕੇ ਖੜੇ, ਸੂਈ ਨੂੰ ਚੋ ਕੇ ਖੜੇ।
ਠੀਕ ਹੈ ਠੀਕ ਹੈ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ,
ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਹਾਂ, ਬਾਕੀ ਇਹ ਵੀ ਆਪਣੀ ਅਗਲੇ ਤਸੱਲੀ ਹੁੰਦੀ ਕੀਤੀ ਹੋਵੇ, ਆਪਾਂ ਵੀ ਬੇਚਿੰਤ ਹੋਈਦਾ ਯਾਰ, ਕੋਈ ਨਹੀਂ ਆਪਣਾ ਅਗਲਾ ਵੇਖ ਕੇ ਚੀਜ਼ ਲੈ ਗਿਆ। ਹਾਂਜੀ ਹਾਂਜੀ, ਕਿਉਂ ਆਪਾਂ ਦੇ ਪਿੱਛੇ ਰੁਪਈਏ ਦਿੱਤੇ, ਵੇਖ ਚਾਖ ਕੇ ਸਾਰਾ ਕੁਝ ਲੈ ਕੇ ਆਏ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਭਰਾਵਾਂ ਦੀ, ਜਿੰਨਾ ਮਾਲ ਲੈਣਾ ਤੇ ਉਹ ਵੀ ਆਪਣੀ ਆਣ ਕੇ ਵੇਖ ਕੇ ਖੜਨਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।